ਸਾਹਿਬ ਨੇ, ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਬਾਜਾਂ ਵਾਲੇ ਸਤਿਗੁਰੂ ਬਾਰੇ ਲਿਖਿਆ, ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨਹੀਂ ਪੈਦਾ ਹੋਣਾ ਜੱਗ ਤੇ। ਜੋ ਸਤਿਗੁਰੂ ਕਰਕੇ ਨਿੱਕੀ ਜਿਹੀ ਉਮਰ ਤੋਂ ਲੈ ਕੇ ਜਵਾਨੀ 'ਚ ਕੀ ਕੀਤਾ, ਮਾਤਾ ਪਿਤਾ ਸਰਬੰਸ ਸਾਰੇ ਜੀਵਨ ਦੇ ਇੱਕ ਛੋਟੀ ਜਿਹੀ ਝਲਕ ਦਿਖਾਉਣ ਦੀ ਕੋਸ਼ਿਸ਼ ਸ਼ਮਲਾ ਸਾਹਿਬ ਨੇ ਕੀਤੀ ਹੈ। ਮੈਂ ਕੁਲਦੀਪ ਚੱਠਾ, ਬਾਪੂ ਮੇਵਾ ਸਿੰਘ ਪਾਲੀਆ, ਦਸ ਬਾਬਾ ਸ਼ਮਲਾ ਸਾਹਿਬ ਨੇ।
ਹੋ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨਹੀਂ ਪੈਦਾ ਹੋਇਆ ਜੱਗ ਤੇ।
ਪੁੱਤਰਾਂ ਦਾ ਲਹੂ ਕੌਣ ਛਿੜਕੂ, ਪੁੱਤਰਾਂ ਦਾ ਲਹੂ ਕੌਣ ਛਿੜਕੂ, ਹੇ ਮੱਚਦੀ ਜ਼ੁਲਮ ਵਾਲੀ ਅੱਗ ਤੇ, ਮੱਚਦੀ ਜ਼ੁਲਮ ਵਾਲੀ ਅੱਗ ਤੇ।
ਹੋ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨਹੀਂ ਪੈਦਾ ਹੋਣਾ ਜੱਗ ਤੇ।
ਤੁਸੀਂ ਨਿੱਕੀ ਜੀ ਉਮਰ ਵਿੱਚ ਵੱਡਾ ਕੀਤਾ ਕਾਜ, ਮੱਥਾ ਦਿੱਲੀ ਦੇ ਤਖਤ ਨਾਲ ਲਾ ਲਿਆ।
ਡਰੂਆਂ ਦੇ ਦਿਲ ਵਿੱਚ ਮੌਤ ਵਾਲਾ ਨਾਰੀ ਉਹਨੇ ਫੇਰ ਸੀਸ ਲਾ ਯਾਰ ਲਾ ਲਿਆ।
ਨਿੱਕੀ ਜੀ ਉਮਰ ਵਿੱਚ ਵੱਡਾ ਕੀਤਾ ਕਾਜ, ਮੱਥਾ ਦਿੱਲੀ ਦੇ ਤਖਤ ਨਾਲ ਲਾ ਲਿਆ।
ਆਓ ਚੱਲ ਕੇ ਸ਼ਮੀਰੋਂ ਦੁਖੀ ਬੰਦ ਤੇ ਸੀ ਆਏ, ਘਰ ਆਇਆ ਦਾ ਸੀ ਦਰ ਤੇ ਵੰਡਾ ਲਿਆ।
ਜਾਨ ਤੋਂ ਪਿਆਰਾ ਪਿਤਾ ਵਾਰ ਕੇ, ਜਾਨ ਤੋਂ ਪਿਆਰਾ ਪਿਤਾ ਵਾਰ ਕੇ, ਉਹ ਪੰਡਤ ਸੀ ਮੌਤ ਮੋਹ ਕੱਟ ਤੇ।
ਓ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨਹੀਂ ਪੈਦਾ ਹੋਣਾ ਜੱਗ ਤੇ।
ਓ ਪੁੱਤਰਾਂ ਦਾ ਲਹੂ ਕੌਣ ਛਿੜਕੂ, ਪੁੱਤਰਾਂ ਦਾ ਲਹੂ ਕੌਣ ਛਿੜਕੂ, ਉਹ ਮੱਚਦੀ ਜ਼ੁਲਮ ਵਾਲੀ ਅੱਗ ਤੇ, ਮੱਚਦੀ ਜ਼ੁਲਮ ਵਾਲੀ ਅੱਗ ਤੇ।
ਓ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨਹੀਂ ਪੈਦਾ ਹੋਣਾ ਜੱਗ ਤੇ।
ਉਹ ਸੂਰਮਾ ਤੇ ਚੜੀ ਫੇਰ ਵੱਖਰੀ ਜਵਾਨੀ, ਸ਼ਹਿਰ ਬਣ ਕੇ ਅਨੰਦਪੁਰੋਂ ਗੱਜਿਆ।
ਡਰੂਆਂ ਦੇ ਦਿਲ ਵਿੱਚ ਮੌਤ ਵਾਲਾ ਯਾਰ, ਨੰਗੀ ਤੇਗ ਤੇ ਨਚਾ ਕੇ ਉਹਨੇ ਕੱਢਿਆ।
ਓਏ ਚਿੜੀਆਂ ਨੇ ਕਰਤੀ ਕਮਾਲ ਸੀ, ਚਿੜੀਆਂ ਨੇ ਕਰਤੀ ਕਮਾਲ ਸੀ, ਬਾਜਾਂ ਦੇ ਵੀ ਸੀਨੇ ਖੰਡੇ ਘੱਟ ਤੇ।
ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨਹੀਂ ਪੈਦਾ ਹੋਣਾ ਜੱਗ ਤੇ।
ਪੁੱਤਰਾਂ ਦਾ ਲਹੂ ਕੌਣ ਛਿੜਕੂ, ਪੁੱਤਰਾਂ ਦਾ ਲਹੂ ਕੌਣ ਛਿੜਕੂ, ਉਹ ਮੱਚਦੀ ਜ਼ੁਲਮ ਵਾਲੀ ਅੱਗ ਤੇ, ਮੱਚਦੀ ਜ਼ੁਲਮ ਵਾਲੀ ਅੱਗ ਤੇ।
ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨਹੀਂ ਪੈਦਾ ਹੋਣਾ ਜੱਗ ਤੇ।
ਮਾਤਾ ਜੀ ਸਮੇਤ ਪੁੱਤ ਵਾਰ ਦਿੱਤੇ ਚਾਰ, ਪਰ ਅੱਥਰੂ ਨਾ ਅੱਖ ਵਿੱਚੋਂ ਸੁੱਟਿਆ।
ਚਿਹਰੇ ਤੇ ਉਦਾਸੀ ਵਾਲੀ ਦੀ ਸੀ ਨਾ ਝਲਕ, ਦੁੱਖ ਵਿੱਚ ਵੀ ਕਲੇਜਾ ਨਹੀਂ ਉਹ ਘੁੱਟਿਆ।
ਤੁਸੀਂ ਮਾਤਾ ਜੀ ਸਮੇਤ ਪੁੱਤ ਵਾਰ ਦਿੱਤੇ ਚਾਰ ਪਰ, ਅਥਰੂ ਨਾ ਅੱਖ ਵਿੱਚੋਂ ਸੁੱਟਿਆ।
ਚਿਹਰੇ ਤੇ ਉਦਾਸੀ ਵਾਲੀ ਦੀ ਸੀ ਨਾ ਝਲਕ, ਦੁੱਖ ਵਿੱਚ ਵੀ ਕਲੇਜਾ ਨਹੀਂ ਉਹ ਘੁੱਟਿਆ।
ਨਾਲੇ ਆਖੇ ਮੈਂ ਇਮਾਨਤ ਹੀ ਮੋੜੀਆਂ, ਕਹਿੰਦਾ ਮੈਂ ਇਮਾਨਤਾਂ ਹੀ ਮੋੜੀਆਂ, ਉਹ ਕੀਤਾ ਅਹਿਸਾਨ ਹੈ ਨੀ ਰੱਬ ਤੇ।
ਓ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨੀ ਪੈਦਾ ਹੋਇਆ ਜੱਗ ਤੇ।
ਪੁੱਤਰਾਂ ਦਾ ਲਹੂ ਕੌਣ ਛਿੜਕੂ, ਪੁੱਤਰਾਂ ਦਾ ਲਹੂ ਕੌਣ ਛਿੜਕੂ, ਉਹ ਮੱਚਦੀ ਜ਼ੁਲਮ ਵਾਲੀ ਅੱਗ ਤੇ, ਮੱਚਦੀ ਜ਼ੁਲਮ ਵਾਲੀ ਅੱਗ ਤੇ।
ਓ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨੀ ਪੈਦਾ ਹੋਣਾ ਜੱਗ ਤੇ।
ਉਹਦਾ ਹੌਸਲਾ ਨਾ ਤੋੜ ਸਕੇ ਸੀਨੇ ਵੱਜੇ ਤੀਰ, ਸਗੋਂ ਸੂਰਮੇ ਦੇ ਰੋਸ ਨੂੰ ਜਗਾ ਗਏ ਸੀ।
ਓ ਹੌਸਲਾ ਨਾ ਤੋੜ ਸਕੇ ਸੀਨੇ ਵੱਜੇ ਤੀਰ, ਪਰ ਸੂਰਮੇ ਦੇ ਜੋਸ਼ ਨੂੰ ਜਗਾ ਗਏ ਸੀ।
ਉਹ ਲਾਹਨਤਾਂ ਦੀ ਭਰੀ ਇੱਕ ਲੰਮੀ ਸਾਰੀ ਚਿੱਠੀ ਪਾਪੀ ਬਾਦਸ਼ਾਹ ਦੇ ਵੱਲ ਨੂੰ ਲਿਖਾ ਗਏ ਸੀ।
ਉਹ ਲਾਹਨਤਾਂ ਦੀ ਭਰੀ ਇੱਕ ਲੰਮੀ ਸਾਰੀ ਚਿੱਠੀ ਪਾਪੀ ਬਾਦਸ਼ਾਹ ਦੇ ਵੱਲ ਨੂੰ ਲਿਖਾ ਗਏ ਸੀ।
ਹਾਏ ਪੜ੍ਹ ਕੇ ਜ਼ਫਰਨਾਮਾ ਸ਼ੇਰ ਦਾ, ਪੜ੍ਹ ਕੇ ਜ਼ਫਰਨਾਮਾ ਸ਼ੇਰ ਦਾ, ਉਹ ਰੰਗੇ ਨੇ ਪ੍ਰਾਣ ਝੱਟ ਛੱਡ ਤੇ।
ਓ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨੀ ਪੈਦਾ ਹੋਣਾ ਜੱਗ ਤੇ।
ਪੁੱਤਰਾਂ ਦਾ ਲਹੂ ਕੌਣ ਛਿੜਕੂ, ਪੁੱਤਰਾਂ ਦਾ ਲਹੂ ਕੌਣ ਛਿੜਕੂ, ਉਹ ਮੱਚਦੀ ਜ਼ੁਲਮ ਵਾਲੀ ਅੱਗ ਤੇ, ਮੱਚਦੀ ਜ਼ੁਲਮ ਵਾਲੀ ਅੱਗ ਤੇ।
ਓ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨੀ ਪੈਦਾ ਹੋਣਾ ਜੱਗ ਤੇ।
ਸਿੱਖੀ ਵਾਲੇ ਬੂਟੇ ਤਾਈਂ ਉਦੋਂ ਫਲ ਲੱਗਾ, ਜਦੋਂ ਆਪਣਾ ਵੀ ਤਨ ਉਹਨੇ ਵਾਰਤਾ।
ਓ ਦਿੱਲੀ ਦੇ ਉਹ ਕਿਲੇ ਉੱਤੋਂ, ਉਹ ਕਿਲੇ ਤੇ ਧਾਰ ਕੇ ਉਤਾਰ ਝੰਡਾ ਕੇਸਰੀ ਨਿਸ਼ਾਨ ਸੀਗਾ ਝਾੜਦਾ।
ਸਿੱਖੀ ਵਾਲੇ ਬੂਟੇ ਤਾਈਂ ਉਦੋਂ ਫਲ ਲੱਗਾ, ਜਦੋਂ ਆਪਣਾ ਵੀ ਤਨ ਉਹਨੇ ਵਾਰਤਾ।
ਓ ਲਾਲ ਕਿਲੇ ਉੱਤੋਂ ਧਾਰ ਕੇ ਸੀ ਝੰਡਾ, ਝੰਡਾ ਖਾਲਸੇ ਦਾ ਸੀਗਾ ਝੱਟ ਝਾੜਦਾ।
ਓਏ ਸ਼ਮਲਿਆ ਮਰਦ ਦਲੇਰ ਨੇ, ਸ਼ਮਲਿਆ ਮਰਦ ਦਲੇਰ ਨੇ, ਸਾਡੇ ਸੰਗਲ ਗੁਲਾਮੀ ਵਾਲੇ ਵੱਢ ਤੇ।
ਓ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨੀ ਪੈਦਾ ਹੋਣਾ ਜੱਗ ਤੇ।
ਲੋਕਾਂ ਪੁੱਤਰਾਂ ਦਾ ਲਹੂ ਕੌਣ ਛਿੜਕੂ, ਪੁੱਤਰਾਂ ਦਾ ਲਹੂ ਕੌਣ ਛਿੜਕੂ, ਉਹ ਮੱਚਦੀ ਜ਼ੁਲਮ ਵਾਲੀ ਅੱਗ ਤੇ, ਮੱਚਦੀ ਜ਼ੁਲਮ ਵਾਲੀ ਅੱਗ ਤੇ।
ਓ ਬਾਜਾਂ ਵਾਲੇ ਗੁਰੂ ਜਿਹਾ ਸੂਰਮਾ ਮੁੜ ਕੇ ਨੀ ਪੈਦਾ ਹੋਣਾ ਜੱਗ ਤੇ।